Baani Sandhu Punjabi industry ਦੀ ਇੱਕ ਅਜਿਹੀ ਕਲਾਕਾਰ ਜਿਸ ਦੇ ਗਾਣਿਆਂ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਗਾਣਾ ਭਾਵੇਂ ਅੱਠ ਪਰਚੇ ਹੋਵੇ, ਭਾਵੇਂ ਬੈਲ ਬਾਟਮ ਹੋਵੇ, ਲੋਕਾਂ ਨੇ ਇਹਨਾਂ ਦੇ ਗਾਣਿਆਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਅੱਜ ਵੀ ਇਹਨਾਂ ਦੇ ਗਾਣੇ ਲੋਕ ਰਿਪੀਟ ਤੇ ਸੁਣਦੇ ਆ। ਹਾਲ ਹੀ ਵਿੱਚ ਬਾਨੀ ਸੰਧੂ ਦਾ ਇੱਕ ਪੋਡਕਾਸਟ ਹੋਇਆ ਤੇ ਬਾਨੀ ਸੰਧੂ ਦੀ ਜ਼ਿੰਦਗੀ ਦੇ ਕਈ ਸੱਚ ਪੋਡਕਾਸਟ 'ਚ ਸਾਹਮਣੇ ਆਏ। ਪਤਾ ਲੱਗਿਆ ਕਿ ਬਾਨੀ ਸੰਧੂ ਆਪਣੀ ਜ਼ਿੰਦਗੀ 'ਚ ਬਹੁਤ ਮਿਹਨਤੀ ਰਹੀ ਏ। ਉਹ ਕਦੇ ਘਰੇ ਟਿਕ ਕੇ ਨਹੀਂ ਬੈਠੀ, ਹਰ ਟਾਈਮ ਮਿਹਨਤ ਕਰਦੀ ਰਹੀ। ਬਾਨੀ ਸੰਧੂ ਨੇ ਦੱਸਿਆ ਕਿ ਮੈਂ ਕਦੇ ਫਜ਼ੂਲ ਟਾਈਮ ਵੇਸਟ ਨਹੀਂ ਕੀਤਾ। ਜਦੋਂ ਮੈਂ ਕਾਲਜ ਪੜ੍ਹਦੀ ਹੁੰਦੀ ਸੀ ਤਾਂ ਮੈਂ ਕਦੇ ਵੀ ਫੇਅਰਵੈਲ ਪਾਰਟੀ ਵੱਲ ਨਹੀਂ ਗਈ। ਜ਼ਿੰਦਗੀ 'ਚ ਕਿਵੇਂ ਅੱਗੇ ਵਧਣਾ ਏ, ਮੈਂ ਇਹੀ ਸੋਚਦੀ ਤੇ ਉਹਦੇ ਵੱਲ ਹੀ ਕੰਮ ਕਰਦੀ। ਬਾਨੀ ਸੰਧੂ ਦੱਸਦੀ ਹੈ ਕਿ ਉਸਨੇ ਬਹੁਤ ਛੋਟੀ ਉਮਰ ਵਿੱਚ ਹੀ ਪੈਸਾ ਕਮਾਉਣਾ ਸਿੱਖ ਲਿਆ ਸੀ। ਜਿਸ ਉਮਰ ਵਿੱਚ ਲੋਕ ਜੋ ਚੀਜ਼ ਚਾਹੁੰਦੇ ਆ, ਬਾਨੀ ਸੰਧੂ ਨੇ ਉਹ ਚੀਜ਼ ਉਸ ਉਮਰ ਤੋਂ ਪਹਿਲਾਂ ਹੀ ਪ੍ਰਾਪਤ ਕਰ ਲਈ ਸੀ। ਤੇ ਨਾ ਹੀ ਬਾਨੀ ਸੰਧੂ ਨੇ ਕਦੇ ਆਪਣੇ ਘਰਦਿਆਂ ਨੂੰ ਤੰਗ ਕੀਤਾ ਕਿ ਮੈਨੂੰ ਆਹ ਚੀਜ਼ ਚਾਹੀਦੀ, ਮੈਨੂੰ ਉਹ ਚੀਜ਼ ਚਾਹੀਦੀ। ਬਾਨੀ ਸੰਧੂ ਆਪ ਮਿਹਨਤ ਕਰਕੇ ਆਪ ਚੀਜ਼ ਲੈਂਦੀ ਸੀ। ਤੁਹਾਨੂੰ ਦੱਸ ਦਈਏ ਕਿ ਬਾਨੀ ਸੰਧੂ ਜਦੋਂ ਸਟੱਡੀ ਕਰਦੀ ਪਈ ਸੀ ਤਾਂ ਸਟੱਡੀ ਕਰਦੀ ਕਰਦੀ ਹੀ ਉਹ ਬੱਚਿਆਂ ਨੂੰ ਟਿਊਸ਼ਨ ਦਿੰਦੀ ਹੁੰਦੀ ਸੀ। ਬਾਨੀ ਸੰਧੂ ਅੱਠਵੀਂ ਕਲਾਸ ਵਿੱਚ ਜਿਨ੍ਹਾਂ ਟੀਚਰਾਂ ਤੋਂ ਸਟੱਡੀ ਕਰਦੀ ਸੀ, ਉਹੀ ਟੀਚਰ ਆਪਣੇ ਬੱਚਿਆਂ ਨੂੰ ਵੀ ਬਾਨੀ ਸੰਧੂ ਦੇ ਘਰੇ ਭੇਜਦੇ ਸਨ ਕਿ ਉਹ ਬਾਨੀ ਸੰਧੂ ਤੋਂ ਟਿਊਸ਼ਨ ਲੈਣ।
ਆਪਣੀ ਲਾਈਫ ਦੇ ਵਿੱਚ ਕਦੇ ਟਿਕ ਕੇ ਨਹੀਂ ਬੈਠੀ। ਮੈਂ ਕਦੇ ਦਿਨ ਨਹੀਂ ਦੇਖਿਆ, ਮੈਂ ਰਾਤ ਨਹੀਂ ਦੇਖੀ। ਜਦੋਂ ਮੈਂ ਪੜ੍ਹਦੀ ਵੀ ਸੀ, ਉਹ ਟਾਈਮ ਵੀ ਮੈਂ ਪੜ੍ਹਾਉਂਦੀ ਸੀ। ਮੈਂ 11 ਵਜੇ ਤੱਕ ਟਿਊਸ਼ਨਸ ਲੈ ਕੇ ਸੌਣਾ। ਉਹ ਪੈਸਿਆਂ ਵਾਲੀ ਜਿਹੜੀ ਦੌੜ ਸੀ ਜਾਂ ਪੈਸਾ ਕਮਾਉਣਾ, ਉਹ ਮੈਂ ਉਦੋਂ ਹੀ ਸਿੱਖ ਲਿਆ ਸੀ। ਬਹੁਤ ਛੋਟੀ ਉਮਰ 'ਚ ਸਿੱਖ ਲਿਆ ਸੀਗਾ ਪੈਸਾ ਕਮਾਉਣਾ। ਫਿਰ ਚੀਜ਼ ਆ ਜਾਂਦੀ ਆ, ਹਰ ਚੀਜ਼ ਮੈਨੂੰ ਉਮਰ ਤੋਂ ਪਹਿਲਾਂ ਮਿਲਦੀ ਰਹੀ ਆ। ਮੈਂ ਅੱਠਵੀਂ ਕਲਾਸ 'ਚ ਸੀ ਜਦੋਂ ਮੈਂ ਪੈਸੇ ਕਮਾਉਣ ਲੱਗ ਗਈ ਸੀ। ਮੈਂ ਜਿਹੜੇ ਟੀਚਰ ਕੋਲ ਪੜ੍ਹਦੀ ਸੀ, ਉਹ ਮੈਮ ਮੈਨੂੰ ਆਪਦੇ ਬੱਚੇ ਪੜ੍ਹਾਉਣ ਲਈ ਮੇਰੇ ਕੋਲ ਭੇਜਦੇ ਸੀ ਅਤੇ ਫਿਰ ਉਹਨਾਂ ਨੇ 2 ਕੁ ਮਹੀਨੇ ਮੇਰੇ ਤੋਂ ਫੀਸ ਲਿੱਤੀ। ਜਦੋਂ ਉਹਨਾਂ ਨੇ ਮੈਨੂੰ ਦੇਖਿਆ, ਉਸ ਤੋਂ ਬਾਅਦ ਉਹਨਾਂ ਨੇ ਮੇਰੇ ਤੋਂ ਫੀਸ ਵੀ ਨਹੀਂ ਲਿੱਤੀ ਸੀ। ਤਾਂ ਫਿਰ ਮੈਂ 8th class ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਜਦੋਂ ਤੁਹਾਨੂੰ ਪੈਸੇ ਕਮਾਉਣ ਦਾ ਪਤਾ ਲੱਗ ਜੇ ਤਾਂ ਤੁਹਾਨੂੰ ਵੈਲਿਊ ਵੀ ਪਤਾ ਹੁੰਦੀ ਹੈ ਕਿ ਪੈਸਾ ਕਿੱਦਾਂ ਕਮਾਈਦਾ। ਫਿਰ ਮੈਂ ਉਸ ਦੌੜ ਤੋਂ ਬਾਹਰ ਹੋ ਗਈ। ਫਿਰ ਮੈਂ ਇਸ ਦੌੜ ਦੇ ਵਿੱਚ ਆ ਗਈ, ਯਾਰ ਪੈਸਾ ਕਮਾਉਣਾ ਪਰ ਇੱਜ਼ਤ ਨਾਲ ਕਮਾਉਣਾ।
ਸੋ ਤੁਸੀਂ ਦੇਖਿਆ ਕਿ ਬਾਨੀ ਸੰਧੂ ਕਿਵੇਂ ਅੱਠਵੀਂ ਕਲਾਸ ਤੋਂ ਹੀ ਬੱਚਿਆਂ ਨੂੰ ਟਿਊਸ਼ਨ ਕਰਵਾ ਕੇ ਪੈਸੇ ਕਮਾਉਣ ਲੱਗੀ ਸੀ। ਬਾਨੀ ਸੰਧੂ ਨੇ ਦੱਸਿਆ ਕਿ ਉਹ ਹੁਣ ਤੱਕ ਇੱਜ਼ਤ ਦੇ ਪੈਸੇ ਕਮਾ ਰਹੀ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਬਾਨੀ ਸੰਧੂ ਦੇ ਗਾਣੇ ਤੁਹਾਨੂੰ ਕਿਵੇਂ ਦੇ ਲੱਗਦੇ ਆ ਤੇ ਬਾਨੀ ਸੰਧੂ ਦੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।